ਮਾਰਕੀਟ ਕਮੇਟੀਆਂ ਦੇ ਚੇਅਰਮੈਨਾਂ ਦੀ ਤਾਜਪੋਸ਼ੀ ਸਮਾਗਮ ਮੌਕੇ ਹਲਕਾ ਵਿਧਾਇਕ ਇੰਦਰਜੀਤ ਕੌਰ ਮਾਨ, ਰਾਜਵਿੰਦਰ ਕੌਰ ਥਿਆੜਾ, ਚੇਅਰਮੈਨ ਇੰਪਰੂਵਮੈਂਟ ਟਰੱਸਟ ਜਲੰਧਰ ਵਿਸ਼ੇਸ਼ ਤੌਰ ਤੇ ਪਹੁੰਚੇ। ਆਮ ਆਦਮੀ ਪਾਰਟੀ ਵੱਲੋਂ ਅੱਜ ਮਿਹਨਤੀ ਅਤੇ ਇਮਾਨਦਾਰ ਵਰਕਰਾਂ ਨੂੰ ਅਹੁਦੇ ਦੇ ਕੇ ਨਿਵਾਜਿਆ ਗਿਆ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਆਪ ਪਾਰਟੀ ਦੇ ਹਲਕਾ ਨਕੋਦਰ ਦੇ ਵਿਧਾਇਕ ਇੰਦਰਜੀਤ ਕੌਰ ਮਾਨ ਨੇ ਨਵ ਨਿਯੁਕਤ ਚੇਅਰਮੈਨਾਂ ਦੀ ਤਾਜਪੋਸ਼ੀ ਵੇਲੇ ਕੀਤਾ ਗਿਆ। ਨਕੋਦਰ ਤੋਂ ਕਰਨੇਲ ਬਾਲੂ, ਨੂਰਮਹਿਲ ਤੋਂ ਲਖਬੀਰ ਸਿੰਘ ਅਤੇ ਬਿਲਗਾ ਕਮੇਟੀ ਦੇ ਚੇਅਰਪਰਸਨ ਬੀਬੀ ਗੁਰਮੀਤ ਕੌਰ ਨੂੰ ਮਾਰਕੀਟ ਕਮੇਟੀ ਦਾ ਅਹੁਦਾ ਸੰਭਾਲਣ ਤੇ ਸਨਮਾਨਿਤ ਕਰਨ ਉਪਰੰਤ ਪ੍ਰਗਟਾਏ ਗਏ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਕ੍ਰਾਂਤੀਕਾਰੀ ਅਤੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਮੇਸ਼ਾ ਹੀ ਪਾਰਟੀ ਪ੍ਰਤੀ ਵਧੀਆ ਸੇਵਾਵਾਂ ਨਿਭਾਉਣ ਵਾਲੇ ਮਿਹਨਤੀ ਵਰਕਰਾਂ ਤੇ ਆਗੂਆਂ ਨੂੰ ਬਣਦਾ ਮਾਨ ਸਨਮਾਨ ਦਿੱਤਾ ਹੈ। ਉਹਨਾਂ ਕਿਹਾ ਕਿ ਨਵ ਨਿਯੁਕਤ ਚੇਅਰਮੈਨ ਤਿੰਨੇ ਹੀ ਪਾਰਟੀ ਦੇ ਮੁੱਢਲੇ ਵਰਕਰ ਹਨ ਅਤੇ ਹਰ ਟਾਈਮ ਆਪਣੀ ਸੀਨੀਅਰ ਲੀਡਰਾਂ ਨਾਲ ਹਰ ਟਾਈਮ ਖੜਦੇ ਆ ਰਹੇ ਹਨ। ਅਹੁਦਾ ਸੰਭਾਲਣ ਉਪਰੰਤ ਨਵ ਨਿਯੁਕਤ ਚੇਅਰਮੈਨਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦਾ ਤਹਿ ਦਿਲੋਂ ਧੰਨਵਾਦ ਕਰਦਿਆਂ ਕਿਹਾ ਕਿ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਅਤੇ ਤਨਦੇਹੀ ਨਾਲ ਨਿਭਾਵਾਂਗੇ।
ਤੇ ਮੇਰੀ ਖੁਸ਼ਨਸੀਬੀ ਆ ਕਿ ਮੇਰੇ ਹਲਕੇ ਦੇ ਵਿੱਚ ਤਿੰਨ ਤਿੰਨ ਮਾਰਕੀਟ ਕਮੇਟੀਆਂ ਆ ਰਹੀਆਂ, ਜਿਨ੍ਹਾਂ ਦੀ ਅੱਜ ਤਾਜਪੋਸ਼ੀ ਹੋਈ ਆ। ਨਕੋਦਰ ਕਰਨੈਲ ਰਾਮ ਬਾਲੂ ਜੀ ਨੂੰ ਚੇਅਰਮੈਨ ਬਣਾਇਆ ਗਿਆ, ਅ, ਨੂਰ ਮਹਿਲ ਲਖਵੀਰ ਸਿੰਘ ਉੱਪਲ ਨੂੰ ਚੇਅਰਮੈਨ ਬਣਾਇਆ ਗਿਆ, ਬਿਲਗੇ ਦੇ ਵਿੱਚ ਗੁਰਮੀਤ ਕੌਰ ਜੀ ਨੂੰ ਚੇਅਰਪਰਸਨ ਬਣਾਇਆ ਗਿਆ ਔਰ ਬਹੁਤ ਖੁਸ਼ੀ ਦੀ ਗੱਲ ਹੈ। ਮੇਰੇ ਵੱਲੋਂ ਸਾਰੇ ਹਲਕੇ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਦੇਖੋ, ਮੇਰਾ ਤਿੰਨੇ ਹੀ ਜਿਨ- ਜਿਹੜੇ ਚੇਅਰਮੈਨ ਬਣੇ ਆ, ਤਿੰਨਾਂ ਦੇ ਪਿੱਛੇ ਹੀ ਮੇਰਾ ਹੱਥ ਹੈਗਾ। ਇਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਪਾਰਟੀ ਦੇ ਵਲੰਟੀਅਰ ਆ ਤੇ ਮੈਂ ਦੁਆਬਾ ਦੀ ਜ਼ਿੰਮੇਵਾਰੀ ਆ ਮੇਰੇ ਕੋਲ ਪਾਰਟੀ ਨੇ ਦਿੱਤੀ ਉਹ, ਤੇ ਉਹਦੇ ਨਾਲ ਨਾਲ ਮੇਰੇ ਕੋਲ ਹਲਕਾ ਇਹ ਨਕੋਦਰ ਵੀ ਆਉਂਦਾ ਹੈਗਾ ਦੁਆਬਾ ਦੇ ਵਿੱਚ। ਤੇ ਸੰਗਠਨ ਦੇਖਦੀ ਹੋਏ ਕਰਕੇ ਕਿ ਹਾਂ, ਜਿੱਦਾਂ ਮੈਡਮ ਨੇ ਦੱਸਿਆ, ਇੰਦਰਜੀਤ ਮਾਨ ਜੀ ਨੇ, ਕਿ ਇੱਥੋਂ ਜਦੋਂ ਨਾਮ ਭੇਜੇ ਗਏ ਤਿੰਨ ਤਿੰਨ, ਤੇ ਉਹਦੇ ਵਿੱਚ ਥੋੜੀ ਪਾਰਟੀ ਵੱਲੋਂ ਹੋ ਗਈ ਕਿ ਉਹਨਾਂ ਨੂੰ ਅਹ, ਇੱਕ ਜਗ੍ਹਾ ਤੋਂ ਦੋ ਚੇਅਰਮੈਨ ਲਾ ਦਿੱਤੇ ਗਏ।
ਮਿਸਅੰਡਰਸਟੈਂਡਿੰਗ ਹੋ
ਮਿਸ ਅੰਡਰਸਟੈਂਡਿੰਗ ਹੋਈ। ਇਦਾਂ ਦੀ ਕੋਈ ਗੱਲ ਨਹੀਂ ਕਿ ਲਖਵੀਰ ਸਿੰਘ ਦੇ ਪਿੱਛੇ ਮੇਰਾ ਕੋਈ ਜ਼ਿਆਦਾ ਹੱਥ ਆ। ਤਿੰਨੇ ਹੀ ਮੇਰੇ ਲਈ ਤਾਂ ਇੱਕੋ ਜਿਹੇ ਆ।
ਅੱਜ ਹਲਕਾ ਨਕੋਦਰ ਚ ਤਿੰਨ ਮਾਰਕੀਟ ਕਮੇਟੀਆਂ ਦੇ ਚੇਅਰਮੈਨਾਂ ਨੂੰ ਅੱਜ ਤੁਸੀਂ ਅਹੁਦਾ ਸੰਭਾਲਿਆ, ਇਹਦੇ ਬਾਰੇ ਕੀ ਕਹਿਣਾ?
ਅ, ਬਿਲਕੁਲ, ਪਹਿਲੀ ਗੱਲ ਤਾਂ ਇਹ ਹੈ ਕਿ ਵੀ ਮੇਰੀ ਖੁਸ਼ਨਸੀਬੀ ਆ ਕਿ ਮੇਰੇ ਹਲਕੇ ਦੇ ਵਿੱਚ ਤਿੰਨ ਤਿੰਨ ਮਾਰਕੀਟ ਕਮੇਟੀਆਂ ਆ ਰਹੀਆਂ, ਜਿਨ੍ਹਾਂ ਦੀ ਅੱਜ ਤਾਜਪੋਸ਼ੀ ਹੋਈ ਆ। ਨਕੋਦਰ ਕਰਨੈਲ ਰਾਮ ਬਾਲੂ ਜੀ ਨੂੰ ਚੇਅਰਮੈਨ ਬਣਾਇਆ ਗਿਆ, ਅ, ਨੂਰ ਮਹਿਲ ਲਖਵੀਰ ਸਿੰਘ ਉੱਪਲ ਨੂੰ ਚੇਅਰਮੈਨ ਬਣਾਇਆ ਗਿਆ, ਬਿਲਗੇ ਦੇ ਵਿੱਚ ਗੁਰਮੀਤ ਕੌਰ ਜੀ ਨੂੰ ਚੇਅਰਪਰਸਨ ਬਣਾਇਆ ਗਿਆ ਔਰ ਬਹੁਤ ਖੁਸ਼ੀ ਦੀ ਗੱਲ ਹੈ। ਮੇਰੇ ਵੱਲੋਂ ਸਾਰੇ ਹਲਕੇ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜਿਵੇਂ ਅਹ, ਤੁਹਾਡੇ ਕੋਲ ਸੁਣਿਆ ਕਿ ਭਰੋਸਾ ਦਿੱਤਾ ਗਿਆ ਵਲੰਟੀਅਰ ਨੂੰ ਵੀ ਅਜੇ ਅਹੁਦੇ ਬਹੁਤ ਆ, ਤੁਹਾਨੂੰ ਕੀ ਲੱਗਦਾ ਵੀ ਅਹ, ਜਿਹੜੇ ਵਲੰਟੀਅਰ ਚੇਅਰਮੈਨ ਦੇ ਦਾਅਵੇਦਾਰ ਸੀ, ਉਹਨਾਂ 'ਚ ਕਿਤੇ ਨਿਰਾਸ਼ਾ ਸਾਹਮਣੇ ਆ ਰਹੀ ਹੈ ਜਿਹਦੇ ਕਰਕੇ ਭਰੋਸਾ ਮਿਲਿਆ?
ਬਿਲਕੁਲ। ਕੁਦਰਤੀ ਤੌਰ ਤੇ ਕਈ ਵਾਰੀ ਸਾਡੇ ਮਨ 'ਚ ਹੁੰਦੀ ਆ ਜਾਂ ਅਸੀਂ ਸਾਡੇ ਸਾਨੂੰ ਹੁੰਦਾ ਕਿ ਸ਼ਾਇਦ ਸਾਨੂੰ ਮਿਲ ਜੂਗਾ ਉਹਦਾ। ਇਹਦੇ ਵਿੱਚ ਕੋਈ ਦੋ ਗੱਲਾਂ ਨਹੀਂ ਹੈਗੀਆਂ। ਵਰਕਰਸ ਨੂੰ ਹਰ ਇੱਕ ਨੂੰ ਆਸ ਹੁੰਦੀ ਹੈ ਔਰ ਆਸ ਹੋਣੀ ਵੀ ਚਾਹੀਦੀ ਹੈ। ਪਾਰਟੀ, ਜੇ ਅਸੀਂ ਪਾਰਟੀ 'ਚ ਕੰਮ ਕਰਦੇ ਹਾਂ ਤਾਂ ਸਾਡੀ ਤਵੱਕੋ ਵੀ ਹੋਣੀ ਚਾਹੀਦੀ ਕਿ ਸਾਨੂੰ ਆਸ ਵੀ ਹੋਣੀ ਚਾਹੀਦੀ ਕਿ ਸਾਨੂੰ ਕੋਈ ਅਹੁਦਾ ਮਿਲੇ, ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਹੋਣੀਆਂ ਵੀ ਚਾਹੀਦੀਆਂ। ਔਰ ਨਿਰਾਸ਼ਾ ਜੇ ਨਹੀਂ ਹੋਊਗੀ ਤਾਂ ਐਟਲੀਸਟ ਥੋੜਾ ਬਹੁਤਾ ਤਾਂ ਹੁੰਦਾ ਨਾ ਕਿ ਵੀ ਸ਼ਾਇਦ ਇਹ ਮੈਨੂੰ ਮਿਲ ਜਾਂਦਾ। ਇਸ ਕਰਕੇ ਮੈਂ ਇਹ ਕਿਹਾ ਕਿ ਵੀ ਜਿਹੜੇ ਸਾਡੇ ਵਰਕਰ ਨੇ, ਪੁਰਾਣੇ ਵਰਕਰ ਨੇ, ਜਿਹੜੇ ਪਹਿਲਾਂ ਤੋਂ ਮਿਹਨਤ ਕਰਦੇ ਆ ਰਹੇ ਆ, ਉਹਨਾਂ ਨੂੰ ਵੀ ਉਹਨਾਂ ਦਾ ਬਣਦਾ ਮਾਨ ਸਨਮਾਨ ਜਿਹੜਾ ਉਹ ਜ਼ਰੂਰ ਦਿੱਤਾ ਜਾਏਗਾ।
ਤੇ ਥਿਆੜਾ ਜੀ, ਤੁਹਾਨੂੰ ਸਵਾਲ ਆ ਕਿ ਜਿਵੇਂ ਲਖਬੀਰ ਸਿੰਘ ਜਿਹੜੇ ਆ ਨੂਰਮਹਿਲ ਤੋਂ ਚੇਅਰਮੈਨ ਬਣੇ, ਅਹ ਉਹਨਾਂ ਦੇ ਲੱਗਦਾ ਪਿੱਛੇ ਤੁਹਾਡਾ ਹੱਥ ਆ, ਕਿਉਂਕਿ ਬਲਾਕ ਨੂਰਮਹਿਲ ਦੇ ਦੋ ਚੇਅਰਮੈਨ ਹੀ ਆ ਗਏ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੇਰਾ ਤਿੰਨੇ ਹੀ ਜਿਨ- ਜਿਹੜੇ ਚੇਅਰਮੈਨ ਬਣੇ ਆ, ਤਿੰਨਾਂ ਦੇ ਪਿੱਛੇ ਹੀ ਮੇਰਾ ਹੱਥ ਹੈਗਾ।
ਜੀ।
ਇਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਪਾਰਟੀ ਦੇ ਵਲੰਟੀਅਰ ਆ ਤੇ ਮੈਂ ਦੁਆਬਾ ਦੀ ਜ਼ਿੰਮੇਵਾਰੀ ਆ ਮੇਰੇ ਕੋਲ ਪਾਰਟੀ ਨੇ ਦਿੱਤੀ ਉਹ, ਤੇ ਉਹਦੇ ਨਾਲ ਨਾਲ ਮੇਰੇ ਕੋਲ ਹਲਕਾ ਇਹ ਨਕੋਦਰ ਵੀ ਆਉਂਦਾ ਹੈਗਾ ਦੁਆਬਾ ਦੇ ਵਿੱਚ।
ਜੀ।
ਤੇ ਸੰਗਠਨ ਦੇਖਦੀ ਹੋਏ ਕਰਕੇ ਕਿ ਹਾਂ, ਜਿੱਦਾਂ ਮੈਡਮ ਨੇ ਦੱਸਿਆ ਇੰਦਰਜੀਤ ਮਾਨ ਜੀ ਨੇ ਕਿ ਇੱਥੋਂ ਜਦੋਂ ਨਾਮ ਭੇਜੇ ਗਏ ਤਿੰਨ ਤਿੰਨ, ਤੇ ਉਹਦੇ ਵਿੱਚ ਥੋੜੀ ਪਾਰਟੀ ਵੱਲੋਂ ਹੋ ਗਈ ਕਿ ਉਹਨਾਂ ਨੂੰ ਅਹ, ਇੱਕ ਜਗ੍ਹਾ ਤੋਂ ਦੋ ਚੇਅਰਮੈਨ ਲਾ ਦਿੱਤੇ ਗਏ, ਮਿਸ ਅੰਡਰਸਟੈਂਡਿੰਗ ਹੋਈ।
ਮਿਸਅੰਡਰਸਟੈਂਡਿੰਗ ਹੋ ਗਈ।
ਇਦਾਂ ਦੀ ਕੋਈ ਗੱਲ ਨਹੀਂ ਕਿ ਲਖਵੀਰ ਸਿੰਘ ਦੇ ਪਿੱਛੇ ਮੇਰਾ ਕੋਈ ਜ਼ਿਆਦਾ ਹੱਥ ਆ। ਤਿੰਨੇ ਹੀ ਮੇਰੇ ਲਈ ਤਾਂ ਇੱਕੋ ਜਿਹੇ ਆ, ਕਿਉਂਕਿ ਪਾਰਟੀ ਦੇ ਵਰਕਰ ਆ, ਤਿੰਨੇ ਹੀ ਪਾਰਟੀ ਲਈ ਕੰਮ ਕਰਦੇ ਆ। ਇਦਾਂ ਦੀ ਕੋਈ ਗੱਲ ਨਹੀਂ।
ਤੇ ਨਕੋਦਰ ਵਾਲੇ ਜਿਹੜੇ ਵਲੰਟੀਅਰ ਆ, ਉਹਨਾਂ ਨੂੰ ਤੁਸੀਂ ਕਿਵੇਂ ਸੈਟੀਸਫਾਈ
ਕਰਾਂਗੇ? ਉਹ ਵੀ ਸਾਡੇ ਪਾਰਟੀ ਦੇ ਵਰਕਰ ਆ। ਪਾਰਟੀ ਦੇ ਪਰਿਵਾਰ ਦੇ ਵਿੱਚ ਕੋਈ ਮਾੜਾ ਮੋਟਾ ਗੁੱਸੇ ਨਾਰਾਜ਼ਗੀ ਹੋ ਜਾਂਦੀ ਹੈ ਤਾਂ ਸਾਡਾ ਪਰਿਵਾਰ ਆ, ਅਸੀਂ ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ ਉਹਨਾਂ ਨੂੰ। ਫਿਰ ਉਹ ਕੋਈ ਇਦਾਂ ਦੀ ਗੱਲ ਤਾਂ ਵੈਸੇ ਹੈ ਨਹੀਂ, ਜੇ ਲੱਗਦੀ ਹੈ ਕਿਤੇ ਥੋੜੀ ਬਹੁਤੀ ਤੇ ਕੋਈ ਗੱਲ ਨਹੀਂ, ਅਸੀਂ ਉਹਨਾਂ ਨੂੰ ਮਨਾਵਾਂਗੇ। ਸਾਡੇ
ਤੁਸੀਂ ਮੈਂ ਤੋਂ ਜਿਵੇਂ ਭਰੋਸਾ ਦਿੱਤਾ, ਉਹ ਤੋਂ ਲੱਗਦਾ ਵੀ ਹੈ ਕੋਈ?
ਅ, ਨਹੀਂ, ਮੈਂ ਤਾਂ ਇਸ ਕਰਕੇ ਦਿੱਤਾ ਭਰੋਸਾ ਕਿ ਕਿਸੇ ਨੂੰ ਇਦਾਂ ਲੱਗੇ ਨਾ ਕਿ ਕੋਈ ਵੀ ਪਾਰਟੀ ਦੇ ਵਿੱਚ ਬਹੁਤ ਸਰਕਾਰਾਂ ਦੇ ਵਿੱਚ ਬੜੇ ਅਹੁਦੇ ਨੇ, ਹੋਰ ਹੋਰ ਬੜੀਆਂ ਜ਼ਿੰਮੇਵਾਰੀਆਂ ਨੇ। ਤੇ ਜਿੱਦਾਂ ਅ, ਮੈਡਮ ਇੰਦਰਜੀਤ ਕੌਰ ਮਾਨ ਜੀ, ਇਹਨਾਂ ਨੂੰ ਬੜੀ ਚਿੰਤਾ ਰਹਿੰਦੀ ਆ ਵਲੰਟੀਅਰਾਂ ਦੀ, ਕਿਉਂਕਿ ਵਲੰਟੀਅਰਾਂ ਦੀ ਕਦਰ ਵੀ ਕੋਈ ਕੋਈ ਪਾ ਸਕਦਾ ਨਾ। ਤੇ ਇਹਨਾਂ ਦਾ ਬੜਾ ਮੈਂ ਦੇਖਦੀ ਹੁੰਨੀ, ਇਹਨਾਂ ਦੀ ਬੜੀ ਅੱਛੀ ਸੋਚ ਆ ਕਿ ਬਿਲਕੁਲ ਵਲੰਟੀਅਰਾਂ ਦੀ ਕਦਰ ਕਰਨੀ ਚਾਹੀਦੀ ਆ, ਕਿਉਂਕਿ ਵਲੰਟੀਅਰ ਦੇ ਨਾਲ ਹੀ ਪਾਰਟੀ ਹੁੰਦੀ ਆ ਤੇ ਵਲੰਟੀਅਰ ਦੇ ਨਾਲ ਹੀ ਐਮਐਲਏ ਹੁੰਦਾ। ਇਸ ਕਰਕੇ ਜਿਹੜੇ ਵੀ ਰਹਿ ਗਏ ਆ, ਬਚ ਗਏ ਆ, ਉਹਨਾਂ ਨੂੰ ਐਡਜਸਟਮੈਂਟ ਕਰਾਂਗੇ ਉਹਨਾਂ ਦੀ ਪਾ- ਸਰਕਾਰ ਦੇ ਵਿੱਚ, ਕੋਈ ਗੱਲ ਨਹੀਂ ਇੱਦਾਂ ਦੀ।
ਮੈਡਮ, ਸਥਾਪਤੀ ਪਾਰਟੀਆਂ ਪਹਿਲਾਂ ਦੋ ਰਾਜ ਕਰਦੀਆਂ ਧਿਰਾਂ, ਇਹਨਾਂ ਅਹੁਦਿਆਂ ਤੇ ਧਨਾਢਾਂ ਨੂੰ, ਵੱਡੇ ਵੱਡੇ ਵਪਾਰੀਆਂ ਨੂੰ ਜਾਂ ਵੱਡੇ ਵੱਡੇ ਜਿਹੜੇ ਅਮੀਰ ਲੋਕਾਂ ਨੂੰ ਇਹ ਵੀ ਖਬਰਾਂ ਉੱਡਦੀਆਂ ਸੀ ਕਿ ਪੈਸੇ ਲੈ ਲੈ ਕੇ ਵੀ ਇਹ ਅਹੁਦੇ ਦਿੱਤੇ ਜਾਂਦੇ ਸੀ। ਤੁਹਾਡੀਆਂ ਤਿੰਨਾਂ ਕਮੇਟੀਆਂ ਦੇ ਵਿੱਚ ਇੱਕ ਸਧਾਰਨ ਆਮ ਅ, ਪਰਿਵਾਰਾਂ ਨੂੰ ਇਹ ਦਿੱਤੇ ਗਏ ਅਹੁਦੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਇੱਕੋ ਹੀ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਕਿ ਵਲੰਟੀਅਰਾਂ ਦਾ ਸੋਚ ਰਹੀ ਆ, ਜਿਹੜੇ ਕਿ ਵਲੰਟੀਅਰਾਂ ਦੇ ਨਾਲ ਜਿਹੜੇ ਉਹਨਾਂ ਦੇ ਕੰਮ ਦੀ ਕਦਰ ਕਰਦੇ ਆ। ਜੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਇੱਕ ਬਹੁਤ ਅੱਛੀ ਸੋਚ ਆ ਕਿ ਜਿਹੜਾ ਉਹਨਾਂ ਨੇ ਜਿੰਨੀਆਂ ਵੀ ਮਾਰਕੀਟ ਕਮੇਟੀਆਂ ਦਿੱਤੀਆਂ, ਜਿੰਨੀਆਂ ਵੀ ਸਟੇਟ ਦੀਆਂ ਚੇਅਰਮੈਨੀਆਂ, ਕੋਈ ਕਾਰਪੋਰੇਸ਼ਨ ਦੀਆਂ ਦਿੱਤੀਆਂ, ਤੁਸੀਂ ਮੇਰੀ ਗੱਲ ਲਾ ਲਓ, ਮੈਂ ਵੀ ਇੱਕ ਪਾਰਟੀ ਦੀ ਵਲੰਟੀਅਰ ਆ, ਕਦੀ ਇੱਕ ਰੁਪਈਆ ਨਹੀਂ ਕਦੀ ਪਾਰਟੀ ਨੂੰ ਦਿੱਤਾ। ਜਾਂ ਜਿੰਨੇ ਵੀ ਚੇਅਰਮੈਨ ਪੰਜਾਬ ਦੇ ਵਿੱਚ ਬਣਾਏ ਆ, ਤੁਸੀਂ ਉਹਨਾਂ ਨੂੰ ਪੁੱਛ ਲਓ ਕਿ ਕਦੀ ਪਾਰਟੀ ਨੂੰ ਕਿਤੇ ਰੁਪਈਆ ਵੀ ਦਿੱਤਾ ਹੋਵੇ, ਕਿਉਂਕਿ ਪਾਰਟੀ ਵਰਕਰਾਂ ਦੀ ਕਦਰ ਕਰਦੇ ਹੋਏ ਇਹਨਾਂ ਨੂੰ ਜਿਹੜੀਆਂ ਇਹ ਚੇਅਰਮੈਨੀਆਂ ਦਿੱਤੀਆਂ, ਇਹਨਾਂ ਨੂੰ ਇਹਨਾਂ ਕੁਰਸੀਆਂ ਤੇ ਬਿਠਾਇਆ। ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਹੁੰਦੇ ਆ ਕਿ ਆਮ ਧੀਆਂ, ਆਮ ਘਰਾਂ ਦੇ ਧੀਆਂ ਪੁੱਤ ਜਿਹੜੇ ਉਹ ਇਹਨਾਂ ਕੁਰਸੀਆਂ ਤੇ ਨਹੀਂ ਬੈਠ ਸਕਦੇ, ਕਿਉਂਕਿ ਇਹਨਾਂ ਨੇ ਤਾਂ ਬਾਰੀਆਂ ਬੰਨੀਆਂ ਸੀ ਧਨਾਢਾਂ ਨੇ ਤੇ ਜਿਹੜੇ ਪੈਸੇ ਦੇ ਕੇ ਲੈ ਆਉਂਦੇ ਸੀ। ਪਰ ਆਮ ਆਦਮੀ ਪਾਰਟੀ ਦੇ ਵਿੱਚ ਵਲੰਟੀਅਰ ਦੀ ਬਹੁਤ ਕਦਰ ਆ, ਇਸ ਕਰਕੇ ਇਹ ਜਿਹੜੀਆਂ ਚੇਅਰਮੈਨੀਆਂ ਆ ਇਹ ਵਲੰਟੀਅਰਾਂ ਨੂੰ ਦਿੱਤੀਆਂ ਗਈਆਂ, ਕਿਉਂਕਿ ਜਿਹੜਾ ਪਾਰਟੀ ਦੇ ਰੀੜ੍ਹ ਦੀ ਹੱਡੀ ਹੁੰਦੇ ਆ ਵਲੰਟੀਅਰ, ਤੇ ਉਹਨਾਂ ਨੂੰ ਇਹ ਜਿਹੜੀਆਂ ਚੇਅਰਮੈਨੀਆਂ ਦੇ ਕੇ ਨਿਵਾਜਿਆ। ਪਹਿਲੀ ਵਾਰੀ ਪੰਜਾਬ ਦੇ ਵਿੱਚ ਹੋਇਆ, ਇਹ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਕਿ ਵਰਕਰਾਂ ਨੂੰ ਜਿਹੜੀਆਂ ਇਹ ਕੁਰਸੀਆਂ ਦੇ ਕੇ ਨਿਵਾਜਿਆ ਗਿਆ। ਮੈਂ ਤੁਹਾਨੂੰ ਗੱਲ ਦੱਸਦੀ ਹਾਂ ਕਿ ਸਾਡੇ ਭੁਲੱਥ ਤੋਂ ਇੱਕ ਚੇਅਰਮੈਨ ਜਿਹੜੇ ਬਣਾਏ ਗਏ ਆ, ਉਹ ਇੱਕ ਰੇਹੜੀ ਲਾਉਂਦੇ ਸਬਜ਼ੀ ਦੀ, ਉਹਨਾਂ ਨੂੰ ਪਤਾ ਹੀ ਨਹੀਂ ਸੀ। ਲੋਕ ਆ ਕੇ ਵਧਾਈ ਦੇਣ ਲੱਗੇ ਕਿ ਤੁਸੀਂ ਰੇਹੜੀ ਲਾਈ ਆ, ਮੁਬਾਰਕਾਂ, ਚੇਅਰਮੈਨ ਬਣ ਗਏ। ਤੁਸੀਂ ਦੇਖੋ, ਇਦਾਂ ਦੇ ਪਾਰਟੀ ਵਲੰਟੀਅਰਾਂ ਨੂੰ ਕੱਢ ਕੇ ਲਿਆ ਕੇ ਚੇਅਰਮੈਨ ਲਾਤਾ। ਸ਼ਾਹਕੋਟ ਤੋਂ ਜਿਹੜੇ ਮੰਡੀ ਦੇ ਵਿੱਚ ਪੱਲੇਦਾਰੀ ਦਾ ਕੰਮ ਕਰਦੇ ਸੀ, ਉਸੇ ਮੰਡੀ ਦੇ ਵਿੱਚ ਉਹਨਾਂ ਨੂੰ ਚੇਅਰਮੈਨ ਨਹੀਂ ਦੇ ਕੇ ਨਿਵਾਜਿਆ। ਇਹ ਆਮ ਆਦਮੀ ਪਾਰਟੀ ਕਰ ਸਕਦੀ ਆ, ਕਿਉਂਕਿ ਸੋਚ ਹੋਣੀ ਚਾਹੀਦੀ ਆ। ਸੋਚ ਬਹੁਤ ਵਧੀਆ ਆ। ਇਸ ਸੋਚ ਦੇ ਨਾਲ ਪੰਜਾਬ ਜਿਹੜਾ ਸਾਡੇ ਮੁੱਖ ਮੰਤਰੀ ਸਾਹਿਬ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਉਹਨਾਂ ਨੇ ਗੱਲ ਕੀਤੀ, ਖਟਕੜ ਕਲਾਂ ਦੀ ਧਰਤੀ ਤੋਂ ਤੇ ਰੰਗਲਾ ਪੰਜਾਬ ਬਣਨਾ ਸ਼ੁਰੂ ਹੋ ਗਿਆ। ਜਦੋਂ ਆਮ ਲੋਕਾਂ ਨੂੰ ਇਹਨਾਂ ਕੁਰਸੀਆਂ ਤੇ ਬਿਠਾਵਾਂਗੇ, ਕਰਪਸ਼ਨ ਖਤਮ ਹੋ ਜਾਏਗੀ, ਸਾਰਾ ਕੁਝ ਪੰਜਾਬ ਜਿਹੜਾ ਉਹ ਬਹੁਤ ਵਧੀਆ ਲੀਹਾਂ ਤੇ ਚੱਲੇਗਾ।
ਮੈਡਮ ਜੀ, ਜਿਵੇਂ ਅਹ, ਤੁਹਾਡੇ ਕੋਲ ਦੋ ਅਹੁਦੇ ਆ, ਇਹਦੇ ਬਾਰੇ ਕਿ ਤਿੰਨ?
ਤਿੰਨ।
ਨਹੀਂ, ਮੈਂ ਤੁਹਾਨੂੰ ਮੈਂ ਤੁਹਾਨੂੰ ਆਪਣਾ ਦੱਸ ਦਿੰਦੀ ਆ। ਮੈਨੂੰ ਪਾਰਟੀ ਨੇ ਜਿੰਨਾ ਮਾਣ ਦਿੱਤਾ, ਮੈਂ ਧੰਨਵਾਦ ਕਰਦੀ ਹਾਂ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਰਾਜ ਸਭਾ ਦੇ ਮੈਂਬਰ ਸੰਦੀਪ ਪਾਠਕ ਜੀ ਦਾ, ਜਿਨ੍ਹਾਂ ਨੇ ਮੈਨੂੰ ਇੰਨੇ ਅਹੁਦੇ ਦੇ ਦਿੱਤੇ ਕਿ ਮੈਨੂੰ ਤਾਂ ਆਪ ਨਹੀਂ ਪਤਾ, ਚੇਤਾ ਭੁੱਲ ਜਾਂਦਾ ਮੈਨੂੰ।
ਚੇਤਾ ਭੁੱਲ ਜਾਂਦਾ।
ਮੈਨੂੰ ਕਹਿੰਦੇ ਕਿੰਨੇ, ਮੈਂ ਕਿਹਾ ਮੇਰੇ ਕੋਲ ਤਾਂ ਸਪੋਕਸ ਪਰਸਨ ਲਾਇਆ, ਮੈਨੂੰ ਸਟੇਟ ਦੀ ਮੈਨੂੰ ਸੈਕਟਰੀ ਲਾਇਆ, ਜਿਹਦੇ ਵਿੱਚ ਮੈਨੂੰ ਦੁਆਬਾ ਦੀ ਇੰਚਾਰਜ ਲਗਾਇਆ ਗਿਆ। ਫਿਰ ਮੈਨੂੰ ਹਲਕਾ ਕੈਂਟ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ। ਫਿਰ ਉਸ ਤੋਂ ਬਾਅਦ ਹੁਣ ਮੈਨੂੰ ਇੰਪਰੂਵਮੈਂਟ ਟਰਸਟ ਦੀ ਚੇਅਰਪਰਸਨ ਲਗਾਇਆ।
ਦੇਖੋ, ਰਵਾਇਤੀ ਪਾਰਟੀਆਂ ਨੂੰ ਕੀ ਫਰਕ ਹੋਇਆ ਤੁਹਾਡਾ ਪਾਰਟੀ ਦਾ?
ਹਾਂਜੀ,
ਰਵਾਇਤੀ ਪਾਰਟੀਆਂ ਤੋਂ ਤੁਹਾਡਾ ਵੱਖਰਾ ਕੀ ਬਣ ਹੋਇਆ? ਉਹ ਵੀ ਆਹੀ ਕੁਝ ਕਰਦੇ।
ਨਹੀਂ, ਰਵਾਇਤੀ ਪਾਰਟੀਆਂ ਦੇ ਵਿੱਚ ਤਾਂ ਪੈਸੇ ਦੇ ਕੇ ਲੱਗਦੇ ਆ, ਇੱਥੇ ਮਿਹਨਤ ਦੇਖ ਕੇ ਲਾਉਂਦੇ ਆ।
ਮਿਹਨਤ ਦੇਖ।
ਦੇਖੋ
ਸਾਨੂੰ ਪਤਾ ਇਸ ਗੱਲ ਦਾ, ਉਹ ਤਾਂ ਵੈਸੇ ਅਹ, ਤਿੰਨ ਉਹਦੇ ਪਹਿਲਾਂ ਪਾਰਟੀ ਦਾ ਸੀਗਾ ਵੀ ਇੱਕ ਵਿਅਕਤੀ ਇੱਕ ਉਹਦਾ।
ਨਹੀਂ, ਉਹ ਸੰਗਠਨ ਦੇ ਵਿੱਚ ਆ।
ਉਹ ਸੰਗਠਨ ਦੇ।
ਇਹ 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 ਹਲਕਾ ਇੰਚਾਰਜ ਤੇ ਇਹ ਜਿਹੜਾ ਦੂਸਰਾ ਮੇਰਾ ਇਹ ਸਰਕਾਰ ਵਿੱਚ ਆ। ਉਹ ਮੇਰਾ ਸੰਗਠਨ ਹੈ ਕਿ ਜਿਹੜਾ ਮੈਂ ਪੂਰਾ ਦੁਆਬਾ ਦੇਖਦੀ ਹਾਂ, ਉਹ ਤਾਂ ਸੰਗਠਨ ਆ ਪਾਰਟੀ ਦਾ, ਪਾਰਟੀ ਦੇ ਸੰਗਠਨ ਦੇ ਵਿੱਚ ਜ਼ਿੰਮੇਵਾਰੀ ਆ। ਇਹ ਇਦਾਂ ਨਹੀਂ ਹੈ ਕੋਈ ਕੋਈ ਅ, ਇਕੱਠੇ ਮੈਨੂੰ ਅਹੁਦੇ ਦੇਤੇ ਵੀ ਮੈਨੂੰ ਕੋਈ ਬਹੁਤ ਮੈਂ ਵੱਡੀ ਸ਼ੈ ਆ।
ਇਸ ਵੇਲੇ ਥਿਆੜਾ ਜੀ, ਜਿਹੜਾ ਅਹ, ਸਿੱਖਿਆ ਕ੍ਰਾਂਤੀ ਦੀ ਗੱਲ ਚੱਲ ਰਹੀ ਆ।
ਮਤਲਬ ਪੰਜ ਪੰਜ ਸਕੂਲ ਜਿਹੜੇ ਸੰਭਾਲ ਰਿਹਾ ਤੇ ਇਹਨੂੰ ਆਪਾਂ ਕੀ ਕਹਾਂਗੇ?
ਦੇਖੋ, ਜਿਹੜੀ ਆ ਸਿੱਖਿਆ ਕ੍ਰਾਂਤੀ ਵੱਲ ਵਧਦਾ ਪੰਜਾਬ ਜਿਹੜਾ, ਮੈਂ ਤੁਹਾਨੂੰ ਉਹਦੀ ਗੱਲ ਕਰਦੀ ਆ, ਤੇ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ, ਤੁਹਾਨੂੰ ਵੀ ਪਤਾ ਉਹਨਾਂ ਦੀ ਕੀ ਦੇਣ ਸੀ ਸਰਕਾਰੀ ਸਕੂਲਾਂ ਨੂੰ। ਸਰਕਾਰੀ ਸਕੂਲ ਬੰਦ ਕਰ ਦਿੱਤੇ ਗਏ, ਜਿੱਥੇ ਪੰਜ ਪੰਜ ਕਲਾਸਾਂ ਸੀ ਉੱਥੇ ਇੱਕ ਇੱਕ ਟੀਚਰ ਸੀ। ਪਰ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਐਜੂਕੇਸ਼ਨ ਦੇ ਮਿਨਿਸਟਰ ਹਰਜੋਤ ਬੈਂਸ ਜੀ, ਜਿਹੜੀ ਉਹਨਾਂ ਦੀ ਸੋਚ ਸਦਕਾ ਜਿਹੜੇ ਸਰਕਾਰੀ ਸਕੂਲ ਆ ਦੁਬਾਰਾ ਤੋਂ ਜਿਹੜੇ ਬਹੁਤ ਅੱਛੇ ਬਣਨੇ ਸ਼ੁਰੂ ਹੋ ਗਏ, ਸਕੂਲ ਆਫ ਐਮੀਨੈਂਸ ਬਣਨੇ ਸ਼ੁਰੂ ਹੋ ਗਏ। ਜਿਹੜੇ ਤੁਸੀਂ ਗੱਲ ਕਰਦੇ ਆ ਕਿ ਪੰਜ ਪੰਜ ਸਕੂਲ ਪ੍ਰਿੰਸੀਪਲਾਂ ਨੂੰ ਦਿੱਤੇ ਸੀ, ਹੁਣ ਤੁਸੀਂ ਦੇਖੋ ਕਿ ਉਹਨਾਂ ਨੇ ਜਿਹੜੀ ਟੀਚਰਾਂ ਦੀ ਭਰਤੀ ਕੀਤੀ ਆ, ਹੁਣ ਹੀ ਮੇਰੇ ਹਲਕੇ ਦੇ ਵਿੱਚ ਦਸ ਪੰਦਰਾਂ ਦਿਨ ਤੋਂ ਜਿੰਨੇ ਵੀ ਰਹਿੰਦੀਆਂ ਸੀਗੀਆਂ ਪੋਸਟਾਂ ਸਾਰੀਆਂ ਪੂਰੀਆਂ ਕਰ ਦਿੱਤੀਆਂ ਗਈਆਂ। ਹੁਣ ਤਾਂ ਬਹੁਤ ਅੱਛਾ ਟੀਚਰ ਵੀ ਭਰਤੀ ਹੋ ਗਏ। ਬਾਰਾਂ ਹਜ਼ਾਰ ਸੱਤ ਸੌ ਟੀਚਰ ਕੱਚੇ ਸੀ, ਉਹਨਾਂ ਨੂੰ ਪੱਕੇ ਕਰ ਦਿੱਤਾ ਗਿਆ। ਅਜੇ ਹੋਰ ਭਰਤੀਆਂ ਟੀਚਰਾਂ ਦੀਆਂ ਹੋਣੀਆਂ। ਇਦਾਂ ਦੇ ਤਾਂ ਹੋਈ ਹੋਇਆ ਹੀ ਨਹੀਂ ਕਦੀ ਵੀ ਇਹਨਾਂ ਦਾ।
ਪ੍ਰਿੰਸੀਪਲ ਨਵੇਂ ਕਿੰਨੇ ਲਾ ਰਹੇ ਉਹ ਦੱਸੋ।
ਦੇਖੋ, ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਆ ਜੋ ਸਿੱਖਿਆ ਮੰਤਰੀ ਸਾਡੇ ਤੇ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ। ਹੁਣ ਪ੍ਰਿੰਸੀਪਲਾਂ ਦੀ ਭਰਤੀ ਵੀ ਜਲਦੀ ਹੋਣ ਜਾ ਰਹੀ ਆ। ਤੁਸੀਂ ਦੇਖੋ ਸਾਰੇ ਸਕੂਲਾਂ ਦੇ ਵਿੱਚ ਬਹੁਤ ਵਧੀਆ ਪੂਰਾ ਸਟਾਫ ਹੋਏਗਾ ਤੇ ਸਕੂਲਾਂ ਦਾ ਢਾਂਚਾ ਜਿਹੜਾ ਉਹ ਬਦਲ ਦਿੱਤਾ ਗਿਆ। ਜਿੰਨੀਆਂ ਬਿਲਡਿੰਗਾਂ ਵਧੀਆ ਬਣਾ ਦਿੱਤੀਆਂ ਗਈਆਂ, ਬੱਚਿਆਂ ਦੇ ਬੈਠਣ ਲਈ ਡੈਸਕ ਦੇ ਦਿੱਤੇ ਗਏ, ਬੱਚਿਆਂ ਨੂੰ ਵਾਸ਼ਰੂਮ ਨਹੀਂ ਸੀ ਵਧੀਆ ਉਹ ਬਣਾ ਦਿੱਤੇ ਗਏ। ਹੁਣ ਤਾਂ ਮੈਂ ਜਦੋਂ ਸਕੂਲਾਂ ਦੇ ਵਿੱਚ ਅਸੀਂ ਜਾ ਰਹੇ ਹਾਂ ਤੇ ਉਹ ਕਹਿ ਰਹੇ ਆ ਕਿ ਸਾਨੂੰ ਇਹ ਨਹੀਂ ਪਤਾ ਲੱਗਦਾ ਅਸੀਂ ਗ੍ਰਾਂਟ ਲਾਈਏ ਕਿੱਥੇ। ਨਹੀਂ ਤਾਂ ਕਦੀ ਦੂਸਰੀਆਂ ਸਰਕਾਰਾਂ ਦੇ ਵਿੱਚ ਤਾਂ ਕਦੀ ਗ੍ਰਾਂਟ ਹੀ ਨਹੀਂ ਸੀ ਆਈ ਤੇ ਸਰਕਾਰੀ ਸਕੂਲ ਤਾਂ ਇਹਨਾਂ ਨੇ ਬੰਦ ਕਰਨ ਦੀ ਕਗਾਰ ਤੇ ਕੀਤੇ ਸੀ। ਪਰ ਬਹੁਤ ਵਧੀਆ ਸਾਡੇ ਸਕੂਲ ਬਣ ਰਹੇ ਆ, ਸਾਡੇ ਬੱਚੇ ਸਰਕਾਰੀ ਸਕੂਲ 'ਚ ਸਿੱਖਿਆ ਲੈਣਗੇ।
ਆਪ ਹੀ ਕਹੀ ਜਾਂਦੇ ਆ, ਬੁਨਿਆਦੀ ਢਾਂਚਾ ਤਾਂ ਮੰਨਦੇ ਆ ਤੁਸੀਂ ਕੁਝ ਅੱਗੇ ਵਧਾਇਆ ਕੰਮ। ਗੱਲ ਤਾਂ ਇਹ ਆ ਵੀ ਸਕੂਲਾਂ 'ਚ ਸਾਡੇ ਇੱਥੇ ਸਾਇੰਸ ਗਰੁੱਪ ਚੱਲਦੇ ਨੂੰ ਚਾਰ ਸਾਲ ਹੋ ਗਏ, ਅਜੇ ਤੱਕ ਸਾਨੂੰ ਇੱਕ ਵੀ ਲੈਕਚਰਾਰ ਨਹੀਂ ਮਿਲਿਆ। ਮੈਡਮਾਂ ਤੋਂ ਵੀ ਮੰਗ ਮੰਗ ਕਰਦੇ ਰਹੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਉਹ ਉਹਦਾ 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 ਜਵਾਬ ਮੈਂ ਦਿੰਦੀ ਹਾਂ।
ਦੇਖੋ, ਮੈਡਮ ਜੀ ਨੇ ਨਹੀਂ ਸਵਾਲ।
ਲੈਕਚਰਰ ਜਿਹੜੇ, ਤੁਹਾਨੂੰ ਪਤਾ ਕਿ ਸਭ ਤੋਂ ਪਹਿਲਾਂ ਜਿਹੜੀ ਲੈਕਚਰਰ ਦੀ ਭਰਤੀ ਰੁਕੀ ਹੋਈ ਸੀ, ਕੋਈ ਉਹਦੇ ਉੱਤੇ ਕੋਰਟ ਦੀ ਸਟੇ ਲੱਗੀ ਹੋਈ ਸੀ। ਹੁਣ ਦੇਖੋ ਪੂਰੇ ਸੰਘਰਸ਼ ਦੇ ਨਾਲ ਉਹ ਜਿਹੜਾ ਸਟੇ ਨੂੰ ਖਤਮ ਕੀਤਾ ਗਿਆ, ਲੈਕਚਰਰ ਦੀਆਂ ਪੋਸਟਾਂ ਆ ਗਈਆਂ। ਪ੍ਰਿੰਸੀਪਲ ਜਿਹੜੇ ਆ ਉਹਨਾਂ ਦੀ, ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਜਿਹੜਾ ਸਭ ਤੋਂ ਘਿਨਾਉਣਾ ਕੰਮ ਸੀ ਉਹਨਾਂ ਦਾ ਉਹ ਇਹ ਸੀ ਕਿ ਜਦੋਂ ਸਾਢੇ ਕੁ ਚਾਰ ਸਾਲ ਹੋ ਜਾਂਦੇ ਸੀ ਉਦੋਂ ਉਹ ਆਪਣਾ ਕੰਮ ਸ਼ੁਰੂ ਕਰਦੇ। ਜਦੋਂ ਕਾਹਲੀ ਨਾਲ ਕੰਮ ਸ਼ੁਰੂ ਕਰਦੇ ਸੀ ਉਹਦੇ 'ਚ ਕਮੀਆਂ ਪੇਸ਼ੀਆਂ ਛੱਡਦੇ ਸੀ, ਔਰ ਜਿਹੜੀਆਂ ਕਮੀਆਂ ਪੇਸ਼ੀਆਂ ਸੀਗੀਆਂ ਉਹ ਜਾਣਬੁੱਝ ਕੇ ਛੱਡੀਆਂ ਜਾਂਦੀਆਂ ਸੀ ਤਾਂ ਕਿ ਕੋਰਟ 'ਚ ਜਾ ਕੇ ਸਟੇ ਹੋ ਜਾਵੇ, ਸਾਨੂੰ ਕੰਮ ਕਰਨਾ ਨਾ ਪੈ ਜਾਵੇ। ਹੁਣ ਉਹ ਦੇਖੋ ਹੌਲੀ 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 ਸਟੇ ਜਿਹੜੇ ਵੇਕੈਂਟ ਹੋ ਰਹੇ ਆ, ਸਟੇ ਵੇਕੈਂਟ ਹੋ ਕੇ ਉਸ ਤੋਂ ਬਾਅਦ ਪੋਸਟਾਂ ਆ ਰਹੀਆਂ, ਨਿਤ ਨਵੀਆਂ ਭਰਤੀਆਂ ਹੋ ਰਹੀਆਂ। ਪ੍ਰਿੰਸੀਪਲ ਸਾਹਿਬਾਨ ਦੀਆਂ ਵੀ ਇੱਦਾਂ ਹੀ ਬਹੁਤ ਸਾਰੇ ਆਏ ਵੀ ਆ ਸਾਡੇ ਕੋਲ ਪ੍ਰਿੰਸੀਪਲ। ਇੱਕ ਦੋ ਸਕੂਲਾਂ ਦੇ ਵਿੱਚੋਂ ਮੈਨੂੰ ਮੇਰੇ ਹਲਕੇ ਦੇ ਵਿੱਚੋਂ ਹੀ ਖਬਰ ਆਈ ਕਿ ਸਾਨੂੰ ਪ੍ਰਿੰਸੀਪਲ ਮਿਲ ਗਿਆ। ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਅਸੀਂ ਪੱਚੀ ਪਰਸੈਂਟ ਪੱਚੀ ਪਰਸੈਂਟ ਸਟਾਫ ਦੇ ਨਾਲ ਸਾਨੂੰ ਜਿਹੜੇ ਆ ਸਾਰੇ ਡਿਪਾਰਟਮੈਂਟ ਮਿਲੇ ਸੀ ਜਦੋਂ ਆਪਾਂ ਸਰਕਾਰ ਸਟਾਰਟ ਕੀਤੀ ਆ। ਹੌਲੀ ਹੌਲੀ ਕਰਕੇ ਉਹਨਾਂ ਨੂੰ ਦੇਖੋ ਕਿੱਥੋਂ ਅਠਵੰਜਾ ਹਜ਼ਾਰ ਨਵੀਆਂ ਭਰਤੀਆਂ ਜਿਹੜੀਆਂ ਹੋਈਆਂ ਉਹ ਸਰਕਾਰੀ ਮਹਿਕਮਿਆਂ ਦੇ ਵਿੱਚ ਹੀ ਹੋਈਆਂ ਨੇ ਸਾਰੀਆਂ, ਉਹ ਹੌਲੀ ਹੌਲੀ ਫਿਲ ਕੀਤੀਆਂ ਜਾ ਰਹੀਆਂ ਔਰ ਇਹ ਵੀ ਪੋਸਟਾਂ ਬਹੁਤ ਜਲਦੀ ਭਰ ਦਿੱਤੀਆਂ ਜਾਣਗੀਆਂ ਜੀ। ਧੰਨਵਾਦ ਜੀ।